ਹੁਣ ਸ਼ੁਰੂ ਕੀਤੀ ਕਰ। ਇਹ ਕੀ ਹੁੰਦਾ ਯਾਰ? ਆਹ ਕਿਹੜੀ ਨਵੀਂ ਬਿਮਾਰੀ ਆ ਗਈ ਆ?
ਮੱਛਰ ਲੜਨ ਦੇ।
ਮੱਛਰ ਕਿੱਥੋਂ ਆਇਆ?
ਬਾਹਰੋਂ।
ਬਾਹਰੋਂ?
ਸਾਰੇ ਘਰੇ ਦੇ ਵੜਨ ਦੇ।
ਸਾਰੇ ਘਰੇ ਆਉਂਦੇ ਮੱਛਰ? ਚੱਲ ਇੱਕ ਮੱਛਰ ਦਾ ਗਾਣਾ ਬੋਲ ਦੇ, ਫਿਰ ਨਹੀਂ ਆਉਂਦਾ ਮੱਛਰ।
ਹਾਏ ਨੀ ਮੇਰਾ ਮੱਛਰ ਲੜਿਆ, ਇੱਥੇ, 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 ਇੱਥੇ।
ਚੱਲ, ਚੱਲ ਦੁਬਾਰਾ ਫੇਰ ਸੁਣਾ ਦੇ, ਇੱਕ ਵਾਰੀ ਫੇਰ ਸੁਣਾ ਦੇ। ਹਾਲੇ ਨਹੀਂ ਬੋਲਿਆ ਗਿਆ, ਦੁਬਾਰਾ ਸੁਣਾ ਦੇ, ਮੱਛਰ ਦਾ ਗਾਣਾ ਸੁਣਾ ਦੇ।
ਹਾਏ ਨੀ ਮੇਰੇ ਇੱਥੇ ਮੱਛਰ ਲੜਿਆ, ਹਾਏ ਨੀ ਮੇਰੇ ਇੱਥੇ ਮੱਛਰ ਲੜਿਆ, ਹਾਏ ਨੀ ਮੇਰੇ ਪਿਛਵਾੜੇ ਦੇ ਮੱਛਰ ਲੜਿਆ, ਹਾਏ ਨੀ ਮੇਰੇ ਇੱਥੇ ਮੱਛਰ ਲੜਿਆ।
ਚੱਲ ਹੁਣ ਬਾਏ।